ਕਿ ਜਿਹੜਾ ਸੀਐਮ ਸਰਦਾਰ ਭਗਤ ਸਿੰਘ ਹੁਣਾਂ ਦੀਆਂ ਅਤੇ ਡਾਕਟਰ ਅੰਬੇਦਕਰ ਦੀਆਂ ਫੋਟੋਆਂ ਦਿਖਾ ਦਿਖਾ ਕੇ ਸਰਕਾਰ ਬਣਾਈ ਸੀ ਸਾਥੀਓ, ਪਰ ਇਹ ਜਿਹੜੀ ਸਰਕਾਰ ਹੈ ਸਾਥੀਓ, ਸਾਡੀ ਲੜਾਈ ਸਰਕਾਰ ਨਾਲ ਏ। ਅਸੀਂ ਕਿਸੇ ਵੀ ਪਬਲਿਕ ਨੂੰ ਡਿਸਟਰਬ ਨਹੀਂ ਕਰਨਾ ਚਾਹੁੰਦੇ, ਪਰ ਇਹ ਪਬਲਿਕ ਸਾਡੀ ਆਪਦੀ ਏ ਤੇ ਅਸੀਂ ਇਹਨਾਂ ਨੂੰ ਡਿਸਟਰਬ ਨਹੀਂ ਕਰਨਾ ਚਾਹੁੰਦੇ। ਪਰ ਅਸੀਂ ਇਸ ਪਬਲਿਕ ਨੂੰ ਵੀ ਦੱਸ ਦਈਏ ਕਿ ਜਿਹੜੀ ਪੰਜਾਬ ਸਰਕਾਰ ਏ, ਸਾਡੇ ਮੁਲਾਜ਼ਮਾਂ ਦੇ ਨਾਲ ਕਿੱਡਾ ਧੱਕਾ ਕਰ ਰਹੀ ਏ, ਤਨਖਾਹਾਂ ਦੇ ਵਿੱਚ ਕਿੱਡਾ ਸਾਥੀਓ ਕਿਹੜਾ ਕਿ ਆਪਣੇ ਨਾਲ ਕਟੌਤੀ ਕਰਕੇ ਦੇ ਰਹੀ ਆਪਾਂ ਨੂੰ। ਤੇ ਜਿਹੜਾ ਸੀਐਮ ਕਹਿੰਦਾ ਸੀ ਕਿ ਇਹ ਤਾਂ ਤੁਹਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਏ, ਤੇ ਅੱਜ ਮੈਂ ਸੀਐਮ ਨੂੰ ਪੁੱਛਦਾ, ਜਿਹੜਾ ਲਗਾਤਾਰ 22 ਵਾਰੀ ਮੀਟਿੰਗਾਂ ਤੋਂ ਭੱਜ ਗਿਆ ਸਾਥੀਓ, ਤਾਂ ਉਹ ਇਹ ਆਮ ਆਦਮੀ ਦੇ ਲੋਕਾਂ, ਆਮ ਆਦਮੀਆਂ ਨਾਲ ਮੀਟਿੰਗਾਂ ਸਾਥੋਂ ਕਿਉਂ ਨਹੀਂ ਕਰਦਾ ਸਾਥੀਓ? ਅੱਜ ਅਸੀਂ ਜਿਹੜਾ ਰੋਸ ਪ੍ਰਦਰਸ਼ਨ ਇਸ ਲਈ ਕਰ ਰਹੇ ਹਾਂ, ਇੱਥੋਂ ਦੀ ਸੀਆਈਡੀ ਨੂੰ ਵੀ ਦੱਸਣਾ ਚਾਹ ਰਹੇ ਹਾਂ ਕਿ ਤੁਸੀਂ ਜਿਹੜੇ ਸਾਡੇ ਦੁੱਖ ਦਰਦ ਜਾ ਕੇ ਸੀਐਮ ਅੱਗੇ ਕਿਉਂ ਨਹੀਂ ਰੱਖਦੇ? ਤੁਸੀਂ ਸਾਡੇ ਧਰਨੇ ਵਾਲੀਆਂ ਸੀਆਈਡੀਆਂ ਦੇ ਦਿੰਦੇ ਹੋ ਕਿ ਇੱਥੇ ਇੰਨੇ ਬੰਦੇ ਇਕੱਠੇ ਹੁੰਦੇ ਨੇ, ਇੰਨੀਆਂ ਜਥੇਬੰਦੀ ਦੇ ਇੰਨੇ ਇਕੱਠ ਹੁੰਦੇ ਨੇ, ਤਾਂ ਸੀਐਮ ਨੂੰ ਕਿਉਂ ਨਹੀਂ ਦੱਸਦੇ ਕਿ ਇਹਨਾਂ ਦੇ ਜਿਹੜੇ ਸ਼ਹਿਰਾਂ ਦੇ ਵਿੱਚ ਕਿਸ ਤਰ੍ਹਾਂ ਬਿਜਲੀ ਮੁਲਾਜ਼ਮ ਵੀ ਜਿਹੜੇ ਕਰੰਟ ਦੇ ਨਾਲ ਮਰ ਰਹੇ ਨੇ, ਜਿਹੜੇ ਵਾਟਰ ਸਪਲਾਈ ਸਾਡੇ ਵਰਕਰ ਨੇ, ਉਹਨਾਂ ਨੂੰ ਜਿਹੜਾ ਐਮਐਲਏ ਵੱਲੋਂ ਧੱਕਾ ਕਰਕੇ ਕੰਮ ਤੋਂ ਕੱਢਿਆ ਜਾ ਰਿਹਾ ਹੈ, ਸੀਵਰੇਜ ਬੋਰਡ ਦੇ ਸਾਥੀਆਂ ਨੂੰ ਜਿਹੜਾ ਕਿ ਧੱਕਾ ਕੀਤਾ ਜਾ ਰਿਹਾ ਅਫਸਰਾਂ ਵੱਲੋਂ ਸਾਥੀਓ, ਤਾਂ ਇਹ ਸੀਆਈਡੀ ਜਿਹੜੀ ਸੀਐਮ ਦੇ ਧਿਆਨ 'ਚ ਕਿਉਂ ਨਹੀਂ ਲਿਆਂਦੀ ਸਾਥੀਓ? ਤਾਂ ਸਾਥੀਓ, ਜਿਹੜੇ ਸੰਘਰਸ਼ ਦੇ ਨਾਲ ਹੀ ਸਾਥੀਓ, ਜਿਹੜਾ ਆਪਾਂ ਕੀ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ ਕਿ ਜਿਹੜਾ ਸਾਨੂੰ ਮਹਿਕਮੇ ਦੇ ਵਿੱਚ ਲਿਆ ਕੇ ਰੈਗੂਲਰ ਕੀਤਾ ਜਾਵੇ, ਤੇ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਜਿੰਨੇ ਵੀ ਸਾਡੇ ਠੇਕੇ ਮੁਲਾਜ਼ਮ ਸੰਘਰਸ਼ ਦੇ ਬੈਨਰ ਹੇਠ ਜਥੇਬੰਦੀਆਂ ਸਾਡੇ ਨਾਲ ਸਾਂਝੀਆਂ ਕੰਮ ਕਰ ਰਹੀਆਂ ਨੇ, ਉਹਨਾਂ ਦੇ ਮੁਲਾਜ਼ਮਾਂ ਨੂੰ ਜਲਦ ਤੋਂ ਜਲਦ ਜਿਹੜਾ ਠੇਕੇਦਾਰੀ ਸਿਸਟਮ ਦੇ ਵਿੱਚੋਂ ਕੱਢ ਕੇ ਮਹਿਕਮੇ ਦੇ ਵਿੱਚ ਲਿਆਂਦਾ ਜਾਵੇ ਅਤੇ ਉਹਨਾਂ ਦੇ ਰੁਜ਼ਗਾਰ ਦੀ ਪੱਕੀ ਗਰੰਟੀ ਕੀਤੀ ਜਾਵੇ, ਤਾਂ ਜੋ ਸਾਥੀਓ ਸਾਡੇ ਸਾਥੀ ਵੀ ਕੋਈ ਇਸ ਪੰਜਾਬ ਸਰਕਾਰ ਤੋਂ ਆਪਣੇ ਪਰਿਵਾਰਾਂ ਦੇ ਲਈ ਸਹੂਲਤ ਲੈ ਸਕਣ ਸਾਥੀਓ। ਤਾਂ ਮੈਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲਾਵਾਂਗਾ ਸਾਥੀਓ। ਆਪਾਂ ਜਿਹੜੇ 5 ਮਿੰਟ ਹੀ ਇੱਥੇ ਲਾਣੇ ਸੀ, ਤੇ ਹੁਣ ਸਾਥੀਓ ਜਿਹੜੇ ਮੈਂ ਨਾਅਰੇ ਲਗਵਾਵਾਂਗਾ ਤੁਹਾਨੂੰ 2 ਕੁ ਮਿੰਟ ਬਸ, ਤੇ ਫਿਰ ਆਪਾਂ ਜਿਹੜਾ ਪ੍ਰਧਾਨ ਜੀ ਕਹਿਣਗੇ ਇੱਥੋਂ ਚੱਲਾਂਗੇ ਸਾਥੀਓ।
ਸਾਥੀ।